ਘੁਰਾੜੇ ਮਾਰਨ ਵਾਲੇ ਬਣਨਗੇ ਰਾਤੋਂ ਰਾਤ 'ਅਮੀਰ', ਹਰ ਮਹੀਨੇ ਮਿਲਣਗੇ 78,000 ਰੁਪਏ। ਆ ਕੰਮ ਕਰਾ ਸਕਦਾ ਹੈ ਫਾਇਦਾ। ਪੂਰਾ ਦਿਨ ਇੰਨੀ ਹੈਕਟਿਕ ਲਾਈਫ ਹੁੰਦੀ ਹੈ ਕਿ ਬੰਦਾ ਬਹੁਤ ਜ਼ਿਆਦਾ ਥੱਕ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਰਾਤ ਨੂੰ ਸੌਂਦਾ ਹੈ ਤਾਂ ਇੱਕ ਪਲ ਦੇ ਲਈ ਵੀ ਬੰਦੇ ਨੂੰ ਹੋਸ਼ ਨਹੀਂ ਹੁੰਦੀ ਜ਼ਿਆਦਾਤਰ ਲੋਕਾਂ ਨੂੰ ਕਿ ਬੰਦਾ ਕਦੋਂ ਸੁੱਤਾ ਤੇ ਕਦੋਂ ਉੱਠਾ। ਪਰ ਉਸ ਬੇਸੁਰਤੀ ਵਾਲੀ ਨੀਂਦ ਦੇ ਵਿੱਚ ਜੇਕਰ ਕੋਈ ਬਾਰ-ਬਾਰ ਬਾਰ-ਬਾਰ ਆਵਾਜ਼ ਤੁਹਾਡੇ ਕੰਨਾਂ ਦੇ ਵਿੱਚ ਪੈਂਦੀ ਹੈ ਤਾਂ ਬਹੁਤ ਗੁੱਸਾ ਆਉਂਦਾ, ਖਾਸ ਕਰਕੇ ਘਰਾੜਿਆਂ ਦੀ ਆਵਾਜ਼। ਬਹੁਤ ਸਾਰੇ ਅਜਿਹੇ ਲੋਕ ਨੇ ਜੋ ਬਹੁਤ ਜ਼ਿਆਦਾ ਥੱਕ ਜਾਂਦੇ ਨੇ ਤਾਂ ਘਰਾੜਿਆਂ ਦੀ ਉਹਨਾਂ ਨੂੰ ਪ੍ਰੋਬਲਮ ਹੋ ਜਾਂਦੀ ਹੈ, ਜਿਸ ਦੇ ਨਾਲ ਜੇਕਰ ਉਹਨਾਂ ਦੇ ਨਾਲ ਰੂਮ ਦੇ ਵਿੱਚ ਕੋਈ ਸੁੱਤਾ ਹੈ ਜਾਂ ਉਹਨਾਂ ਦਾ ਪਾਰਟਨਰ ਕਹਿ ਲਓ, ਵਾਈਫ ਕਹਿ ਲਓ ਜਾਂ ਹਸਬੈਂਡ ਕਹਿ ਲਓ, ਪਾਰਟਨਰ ਕਹਿ ਲਓ, ਉਹ ਨਾਲ ਸੁੱਤੇ ਨੇ ਤਾਂ ਬਹੁਤ ਜ਼ਿਆਦਾ ਉਹਨਾਂ ਨੂੰ ਦਿੱਕਤ ਹੋ ਜਾਂਦੀ ਹੈ, ਜਿਸ ਦੇ ਨਾਲ ਅਗਲੇ ਦੀ ਨੀਂਦ ਵੀ ਖਰਾਬ ਹੁੰਦੀ ਹੈ। ਤਾਂ ਉਹ ਬੰਦਾ ਜੋ ਹੈ ਆਪਣੇ ਪਾਰਟਨਰ ਲਈ ਜਾਂ ਉਹਦੇ ਨਾਲ ਜਿਹੜਾ ਵੀ ਸੌਂਦਾ ਉਸ ਦੇ ਲਈ ਉਹ ਬੰਦਾ ਮਾੜਾ ਹੀ ਹੋ ਜਾਂਦਾ, ਕਿਉਂਕਿ ਦਿਨ ਦੇ ਵਿੱਚ ਨੀਂਦ ਜੋ ਹੈ ਬਹੁਤ ਜ਼ਰੂਰੀ ਹੁੰਦੀ ਹੈ। ਪਰ ਜੇਕਰ ਮੈਂ ਕਹਾਂ ਕਿ ਹੁਣ ਜਿਹੜੇ ਲੋਕ ਉੱਚੀ ਉੱਚੀ ਖਰਾੜੇ ਮਾਰਦੇ ਨੇ, ਘੁਰਾੜੇ ਮਾਰਦੇ ਨੇ, ਤਾਂ ਉਹਨਾਂ ਲਈ ਹੁਣ ਅਜਿਹੀ ਇੱਕ ਸਕੀਮ ਆ ਗਈ ਹੈ ਜੋ ਰਾਤੋਂ ਰਾਤ 'ਅਮੀਰ' ਬਣਾ ਦੇਗੀ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਕਿਉਂਕਿ ਹੁਣ ਹਰ ਮਹੀਨੇ ਘੁਰਾੜੇ ਮਾਰਨ ਵਾਲੇ ਬੰਦੇ ਨੂੰ 78,000 ਰੁਪਏ ਮਿਲਣਗੇ। ਸੋ ਇਹ 78,000 ਕਿਵੇਂ ਮਿਲਣਗੇ, ਕਿਹੜੀ ਸਕੀਮ ਹੈ, ਆਓ ਦੇਖਦੇ ਹਾਂ ਪੂਰੀ ਰਿਪੋਰਟ। ਹੁਣ ਘਰਾਟੇ ਮਾਰਨ ਵਾਲਿਆਂ ਦੇ ਲਈ ਵੱਡੀ ਖੁਸ਼ਖਬਰੀ ਆ ਗਈ ਹੈ। ਇਹ ਸਹੂਲਤ ਬ੍ਰਿਟੇਨ ਦੇ Department of Work and Pensions ਯਾਨੀ ਕਿ DWP ਵੱਲੋਂ ਉਹਨਾਂ ਲੋਕਾਂ ਨੂੰ ਮੁਹੱਈਆ ਕਰਵਾਈ ਜਾ ਰਹੀ ਹੈ ਜਿਨ੍ਹਾਂ ਨੂੰ ਘੁਰਾੜਿਆਂ ਦੀ ਗੰਭੀਰ ਸਮੱਸਿਆ ਹੈ। ਦਿਲਚਸਪ ਗੱਲ ਇਹ ਹੈ ਕਿ ਕੰਮਕਾਜੀ ਲੋਕ ਵੀ ਇਸ ਦਾ ਲਾਭ ਲੈ ਸਕਦੇ ਨੇ ਅਤੇ ਇਹ ਬਿਲਕੁਲ ਟੈਕਸ ਮੁਕਤ ਹੈ। ਘੁਰਾੜਿਆਂ ਨੂੰ ਅਕਸਰ ਮਾਮੂਲੀ ਸਮੱਸਿਆ ਵਜੋਂ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਇਹ ਕਈ ਵਾਰ ਸਲੀਪ ਐਪਨੀਆ ਨਾਮ ਇੱਕ ਹੋਰ ਗੰਭੀਰ ਸਥਿਤੀ ਦੇ ਵਿੱਚ ਵਿਕਸਿਤ ਹੋ ਸਕਦਾ ਹੈ, ਜੋ ਤੁਹਾਡੇ ਜੀਵਨ ਦੀ ਗੁਣਵੱਤਾ ਨੂੰ ਮਹੱਤਵਪੂਰਨ ਰੂਪ ਦੇ ਵਿੱਚ ਪ੍ਰਭਾਵਿਤ ਕਰ ਸਕਦਾ ਹੈ। ਰੋਜ਼ਾਨਾ ਜੀਵਨ ਤੇ ਇਸ ਦੇ ਮਾੜੇ ਪ੍ਰਭਾਵ ਕਾਰਨ ਇਸ ਨੂੰ ਅਪਾਹਜਤਾ ਵਜੋਂ ਮਾਨਤਾ ਦਿੱਤੀ ਜਾਂਦੀ ਹੈ। ਖਰਾਬ ਨੀਂਦ ਦੀ ਗੁਣਵੱਤਾ ਦੇ ਕਾਰਨ ਬਹੁਤ ਜ਼ਿਆਦਾ ਥਕਾਵਟ ਦਾ ਅਨੁਭਵ ਕਰਨ ਤੋਂ ਇਲਾਵਾ ਇਹ ਸਥਿਤੀ ਕਈ ਹੋਰ ਸਿਹਤ ਸਮੱਸਿਆਵਾਂ ਦਾ ਵੀ ਕਾਰਨ ਬਣ ਸਕਦੀ ਹੈ। ਇਸ ਸਥਿਤੀ ਤੋਂ ਪੀੜਤ ਲੋਕ ਨਿੱਜੀ ਸੁਤੰਤਰਤਾ ਭੁਗਤਾਨ ਯਾਨੀ ਕਿ PIP ਲਈ ਯੋਗ ਹੋ ਸਕਦੇ ਨੇ। ਜੇ ਤੁਸੀਂ ਮਹਿਸੂਸ ਕਰਦੇ ਹੋ ਕਿ ਤੁਹਾਡੇ ਘੁਰਾੜੇ ਤੁਹਾਡੇ ਜੀਵਨ ਦੀ ਗੁਣਵੱਤਾ ਤੇ ਮਾੜਾ ਪ੍ਰਭਾਵ ਪਾ ਰਹੇ ਨੇ ਤਾਂ ਇਲਾਜ ਕਰਵਾਉਣਾ ਮਹੱਤਵਪੂਰਨ ਹੈ। ਲਿਵਰਪੂਲ ਈਕੋ ਦੀ ਰਿਪੋਰਟ ਦੇ ਮੁਤਾਬਕ ਸਭ ਤੋਂ ਆਮ ਕਿਸਮ ਨੂੰ OSA ਯਾਨੀ ਅਬਸਟਰਕਟਿਵ ਸਲੀਪ ਐਪਨੀਆ ਕਿਹਾ ਜਾਂਦਾ ਹੈ। NHS sleep apnoea ਦੇ ਇਲਾਜ ਦੀ ਮਹੱਤਤਾ ਤੇ ਜ਼ੋਰ ਦਿੰਦਾ ਹੈ। ਇਹ ਲਾਭ ਵੱਧਦੇ ਰਹਿਣ ਦੇ ਖਰਚਿਆਂ ਦੇ ਵਿੱਚ ਮਦਦ ਕਰ ਸਕਦਾ ਹੈ ਜੇਕਰ ਤੁਹਾਡੀ ਲੰਬੇ ਸਮੇਂ ਦੀ ਸਰੀਰਕ ਜਾਂ ਮਾਨਸਿਕ ਸਿਹਤ ਸਥਿਤੀ ਜਾਂ ਅਪਾਹਜਤਾ ਹੈ। ਡੇਲੀ ਸਟਾਰ ਦੇ ਮੁਤਾਬਕ ਇਹ ਯਾਦ ਰੱਖਣਾ ਮਹੱਤਵਪੂਰਨ ਹੈ ਕਿ PIP ਉਪਲਬਧ ਹੈ, ਭਾਵੇਂ ਤੁਸੀਂ ਕੰਮ ਕਰ ਸਕਦੇ ਹੋ, ਬਚਤ ਕਰ ਸਕਦੇ ਹੋ ਜਾਂ ਕਈ ਹੋਰ ਲਾਭ ਪ੍ਰਾਪਤ ਕਰ ਸਕਦੇ ਹੋ। PIP ਤੇ ਕੋਈ ਟੈਕਸ ਨਹੀਂ ਹੈ ਅਤੇ ਜੋ ਰਕਮ ਤੁਸੀਂ ਪ੍ਰਾਪਤ ਕਰਦੇ ਹੋ ਤੁਹਾਡੀ ਆਮਦਨ ਜਾਂ ਬਚਤ ਤੇ ਕੋਈ ਅਸਰ ਨਹੀਂ ਪਾਵੇਗੀ। ਇਸ ਦੇ ਲਈ ਜ਼ਰੂਰੀ ਸ਼ਰਤਾਂ ਦੇ ਵਿੱਚ ਸ਼ਾਮਲ ਨੇ ਕਿ ਤੁਹਾਡੀ ਉਮਰ 16 ਸਾਲ ਤੋਂ ਵੱਧ ਹੈ, ਤੁਹਾਡੀ ਲੰਬੇ ਸਮੇਂ ਤੋਂ ਸਰੀਰਕ ਜਾਂ ਮਾਨਸਿਕ ਸਿਹਤ ਸਥਿਤੀ ਜਾਂ ਅਪਾਹਜਤਾ ਹੈ, ਤੁਸੀਂ ਕੁਝ ਰੋਜ਼ਾਨਾ ਦੇ ਕੰਮਾਂ ਜਾਂ ਗਤੀਸ਼ੀਲਤਾ ਨਾਲ ਸੰਘਰਸ਼ ਕਰਦੇ ਹੋ, ਤੁਸੀਂ ਉਮੀਦ ਕਰਦੇ ਹੋ ਕਿ ਇਹ ਸਮੱਸਿਆਵਾਂ ਉਹਨਾਂ ਦੇ ਸ਼ੁਰੂ ਹੋਣ ਤੋਂ ਘੱਟੋ-ਘੱਟ 12 ਮਹੀਨਿਆਂ ਤੱਕ ਰਹਿਣਗੀਆਂ।